ਸਾਥੀਓ, ਆਪਣੇ ਮੁੱਖ ਮੰਤਰੀ ਦੇ ਘਿਰਾਓ ਦਾ ਜੋ ਆਪਾਂ ਐਲਾਨ ਕੀਤਾ ਸੀਗਾ ਫਰੀਦਕੋਟ ਵਿਖੇ 15 ਅਗਸਤ ਵਾਸਤੇ, ਉਹਦੇ ਸੰਬੰਧ ਦੇ ਵਿੱਚ ਅੱਜ ਹੀ ਆਪਣੇ ਦੋ ਸਾਥੀ ਮਨੀਸ਼ ਤੇ ਗੁਰਪ੍ਰੀਤ ਸਿੰਘ ਪੱਕਾ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਪੰਜਾਬ ਦੇ ਪਿੰਡ ਸੰਧਵਾਂ ਦੀ ਟੈਂਕੀ ਤੇ ਚੜ੍ਹ ਚੁੱਕੇ ਹੈ। ਇਸ ਇਲਾਕੇ ਦੇ ਸਾਥੀਆਂ ਨੂੰ ਬੇਨਤੀ ਹੈ, ਜਿਹੜੇ ਫਰੀਦਕੋਟ ਦੇ ਨੇੜੇ ਤੇੜੇ ਹੈ, ਕੋਟਕਪੂਰੇ ਵਾਲੇ ਹੈ ਜਾਂ ਨਾਲ ਲੱਗਦੇ ਜ਼ਿਲ੍ਹੇ ਮੁਕਤਸਰ ਹੈ, ਮੋਗਾ ਹੈ, ਬਠਿੰਡਾ ਹੈ, ਫਿਰੋਜ਼ਪੁਰ, ਫਾਜ਼ਿਲਕਾ ਹੈ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਪਿੰਡ ਸੰਧਵਾਂ ਪਹੁੰਚਣ, ਜਿਹੜਾ ਰੋਡ ਫਰੀਦਕੋਟ ਨੂੰ ਜਾਂਦਾ ਹੈ। ਬਾਕੀ ਸਾਰੇ ਸਾਥੀ ਆਪਾਂ ਸੰਗਰੂਰ ਪੱਕਾ ਮੋਰਚਾ ਸ਼ੁਰੂ ਕਰ ਰਹੇ ਹਾਂ। ਬਾਰਿਸ਼ ਹੋਣ ਕਰਕੇ ਕੁਝ ਸਾਥੀ ਜਿਹੜੇ ਬੱਸਾਂ ਤੇ ਆ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਫਿਲਹਾਲ ਬੱਸ ਸਟੈਂਡ ਰੋਕੋ। ਮੌਸਮ ਵੇਖ ਕੇ ਆਪਾਂ ਫਿਰ ਵੇਰਕਾ ਮਿਲਕ ਪਲਾਂਟ ਇਕੱਠੇ ਹੋ ਕੇ ਮੁੱਖ ਮੰਤਰੀ ਦੀ ਕੋਠੀ ਨੂੰ ਮਾਰਚ ਕਰਾਂਗੇ। ਸੋ ਇਹ ਦੋਨਾਂ ਗੱਲਾਂ ਤੇ ਧਿਆਨ ਦਿਓ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।
ਸਾਥੀਓ, ਮੈਂ ਤੁਹਾਡਾ ਸਾਥੀ ਮਨੀਸ਼ ਫਾਜ਼ਿਲਕਾ। ਸਾਥੀਓ, ਸਾਰਿਆਂ ਨੂੰ ਜਿੰਨੇ ਬੇਰੁਜ਼ਗਾਰ ਸਾਥੀ ਹੈ, ਅਸੀਂ ਆਪ ਦਾ ਕੰਮ ਕਰਤਾ ਹੈ, ਗੁਰਪ੍ਰੀਤ ਪੱਕਾ ਤੇ ਮੈਂ, ਸਾਰੇ ਜਿੰਨੇ ਬੇਰੁਜ਼ਗਾਰ ਸਾਥੀ ਪੰਜਾਬ ਭਰ ਦੇ ਵਿੱਚੋਂ ਜੋ ਜਿਸ ਵੀ ਸ਼ਰਤ ਦੇ ਨਾਲ ਪੀੜਤ ਹੈ, ਜੋ ਵੀ ਆਪਣੀਆਂ ਬੇਰੁਜ਼ਗਾਰਾਂ ਦੀਆਂ ਮੰਗਾਂ ਨੇ, ਉਹਦੇ ਲਈ ਜਿਹੜਾ ਹੈ ਅਸੀਂ ਸਾਥੀਓ ਟੈਂਕੀ ਤੇ ਚੜ੍ਹ ਚੁੱਕੇ ਹਾਂ, ਬੈਠ ਚੁੱਕੇ ਹਾਂ। ਸੋ ਸਾਰੇ ਸਾਥੀ ਆਪਣੇ ਘਰਾਂ ਚੋਂ ਬਾਹਰ ਨਿਕਲੋ। ਤੇ ਸਾਥੀਓ ਦੇਖ ਲਓ, ਸੰਗਰੂਰ ਸੀ ਮੈਂ ਜਿਸ ਟਾਈਮ, ਉਸ ਟਾਈਮ ਵੀ ਜਿਹੜਾ ਟੈਂਕੀ ਤੇ ਬੈਠਾ ਤੇ ਬਾਰਿਸ਼ ਸੀ ਪੂਰੀ। ਅੱਜ ਵੀ ਦੇਖ ਲਓ ਟੈਂਕੀ ਤੇ ਬੈਠੇ ਹਾਂ, ਚੜ੍ਹੇ ਹਾਂ ਤੇ ਬਾਰਿਸ਼ ਦੇਖ ਲਓ, ਪਿੰਡ ਸੰਧਵਾਂ ਜਿਹੜਾ ਅੱਜ ਵੀ ਬਾਰਿਸ਼ ਹੋ ਰਹੀ ਹੈ। ਸੋ ਸਾਥੀਓ, ਅਸੀਂ ਜੇ ਇੰਨੀ ਬਾਰਿਸ਼ ਦੇ ਵਿੱਚ ਜਿਹੜਾ ਹੈ ਉੱਪਰ ਬੈਠੇ ਹਾਂ ਟੈਂਕੀ ਦੇ ਵਿੱਚ, ਵੇਖ ਲਓ ਭਿੱਜ ਰਹੇ ਹਾਂ, ਤਾਂ ਤੁਹਾਡਾ ਵੀ ਫਰਜ਼ ਬਣਦਾ ਸਾਥੀਓ ਘਰਾਂ ਚੋਂ ਨਿਕਲਣ ਦਾ। ਕੰਮ ਤਾਂ ਸਾਰਿਆਂ ਨੂੰ ਸਾਥੀਓ, ਮੈਂ ਵੀ ਆਪਦੇ ਰੁਝੇਵੇਂ ਛੱਡ ਕੇ, ਸਕੂਲ ਛੱਡ ਕੇ, ਗੁਰਪ੍ਰੀਤ ਬਾਈ ਜਿਹੜਾ ਹੈ ਦੇਖ ਲਓ ਸਾਰਾ ਆਪਦਾ ਖੇਤੀਬਾੜੀ ਸਾਰਾ ਕੁਝ ਛੱਡ ਕੇ ਜਿਹੜੇ ਬੈਠੇ, ਤੇ ਤੁਹਾਡਾ ਵੀ ਫਰਜ਼ ਬਣਦਾ ਹੈ। ਸੋ ਸਾਰੇ ਸਾਥੀ ਜਿਹੜਾ ਵੱਡੀ ਗਿਣਤੀ ਜਿਹੜਾ ਹੈ ਪਿੰਡ ਸੰਧਵਾਂ ਜਿਹੜਾ ਹੈ ਜਲਦੀ ਜਲਦੀ ਪਹੁੰਚੋ।